ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਅੱਜ ਤੁਹਾਨੂੰ ਦੱਸਦੇ ਹਾਂ ਗਿਲੋਅ ਬਾਰੇ, ਗਿਲੋਅ ਦੇ ਕੀ ਫਾਇਦੇ ਹੁੰਦੇ ਹਨ। ਗਿਲੋਅ ਦੇ ਫਾਇਦੇ ਕੀ? ਇਹਦੇ ਵਿੱਚ ਪੱਤੇ ਆ, ਤਣਾ, ਟਾਹਣੀ, ਇਹ ਜੜ, ਇਹ ਸਾਰਾ ਹੀ ਇਹਦੇ ਗਿਲੋਅ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਨੇਗੀਆਂ ਅਤੇ ਇਹਦੇ ਵਿੱਚ ਇਹਨਾਂ ਨੂੰ ਆਪਾਂ ਉਬਾਲ ਕੇ ਜਾਂ ਪਾਊਡਰ ਬਣਾ ਕੇ ਲੈ ਸਕਦੇ ਹਾਂ। ਇਹ ਇਹਦੇ 'ਚ ਗੁਣ ਕੀ ਹੈ? ਐਂਟੀ ਆਕਸੀਡੈਂਟ ਅਤੇ ਐਂਟੀ ਇਨਫਲਾਮੇਟਰੀ ਹੁੰਦੇ ਨੇ। ਤਾਂ ਇਹ ਕਾਹਦੇ ਵਿੱਚ ਜ਼ਿਆਦਾ, ਕਾਹਦੇ ਵਿੱਚ ਯੂਜ ਹੁੰਦੇ ਨੇ? ਜਿਨ੍ਹਾਂ ਨੂੰ ਕਿ ਜਿਵੇਂ ਤੇ ਜ਼ਿਆਦਾ ਬੁਖਾਰ ਹੁੰਦਾ, ਪੁਰਾਣਾ ਬੁਖਾਰ ਹੋ ਜਾਂਦਾ ਗਾ, ਗਠੀਆ ਹੋ ਜਾਂਦਾ, ਡਾਇਬਟੀਜ਼ ਹੋ ਜਾਂਦੀ ਆ, ਕਬਜ਼ ਹੋ ਜਾਂਦੀ ਆ, ਐਸੀਡਿਟੀ ਹੋ ਜਾਂਦੀ ਆ, ਤਾਂ ਇਨ ਪੀਲੀਆ ਹੋ ਜਾਂਦਾ, ਇਹਨਾਂ ਵਾਸਤੇ ਰੋਗਾਂ ਲਈ ਬਹੁਤ ਹੀ ਫਾਇਦੇਮੰਦ ਹੈਗਾ। ਇਹਨਾਂ ਨੂੰ ਜ਼ਰੂਰ ਯੂਜ ਕਰਨਾ ਚਾਹੀਦਾ ਹੈਗਾ। ਉਹ ਕਿਸੇ ਤਰੀਕੇ ਨਾਲ ਵੀ ਮਤਲਬ ਕਿ ਯੂਜ ਕਰ ਸਕਦੇ ਨੇ, ਇਸ ਦੀ ਪਾਊਡਰ ਲੈ ਕੇ ਜਾਂ ਮਤਲਬ ਕਿ ਉਬਾਲ ਕੇ, ਤਾਂ ਉਹਨਾਂ ਨੂੰ ਜ਼ਰੂਰ ਯੂਜ ਕਰੋ ਅਤੇ ਬਹੁਤ ਹੀ ਫਾਇਦੇਮੰਦ ਆ। ਤੁਸੀਂ ਇਹਦਾ ਰਿਜ਼ਲਟ ਆਪ ਹੀ ਦੇਖੋਗੇ ਵੀ ਕਿੰਨਾ ਵਧੀਆ ਹੈਗਾ, ਤਾਂ ਤੁਸੀਂ ਇਹ ਜ਼ਰੂਰ ਦੇਖੋ।